ਤੇ ਕਿਹਾ ਵੀ ਆਹ ਤੇਰਾ ਬੱਚਾ ਤੇਰੇ ਸਾਹਮਣੇ ਜਿਹੜਾ ਟੋਟੇ ਟੋਟੇ ਕਰ ਦੇਵਾਂਗੇ, ਵੀ ਸਿੱਖੀ ਛੱਡ ਦੇ। ਇਤਿਹਾਸ ਕਹਿੰਦਾ ਬੀਬੀ ਸੁਭਾਗੀ ਸ਼ੇਰਨੀ ਵਾਂਗੂ ਦਹਾੜੀ, ਮੈਂ ਆਪਣੇ ਧਰਮ ਉੱਤੇ ਇਹੋ ਜਿਹੇ ਹਜ਼ਾਰਾਂ ਬੱਚੇ ਕੁਰਬਾਨ ਕਰ ਸਕਦੀ ਹਾਂ, ਤੂੰ ਜੋ ਕੁਛ ਮਰਜ਼ੀ ਕਰ, ਮੈਂ ਸਿੱਖੀ ਨਹੀਂ ਛੱਡ ਸਕਦੀ। ਇਹਨੂੰ ਕਹਿੰਦੇ ਆਖਾਂ ਜੀਵਾਂ, ਇਹਨੂੰ ਕਹਿੰਦੇ ਐ। ਪਰ ਇੱਕ ਜ਼ਾਲਮ ਨੇ ਉੱਪਰ ਸੁੱਟਿਆ ਉਹਦਾ ਬੱਚਾ, ਦੂਜੇ ਨੇ ਨੇਜਾ ਨੀਚੇ ਰੱਖਿਆ, ਉਹ ਬੱਚਾ ਪਰੋਇਆ ਗਿਆ। ਬੀਬੀ ਸੁਭਾਗੀ ਵੱਲ ਵੇਖਿਆ ਉਹਨਾਂ ਨੇ, ਦੂਜੀਆਂ ਸਿੰਘਣੀਆਂ ਵੱਲ ਵੇਖਿਆ। ਹੁਣ ਬੀਬੀ ਸੁਭਾਗੀ ਨੂੰ ਪਤਾ ਹੈ ਵੀ ਮੇਰੇ ਨਾਲ ਤੇ ਭਾਣਾ ਵਾਪਰ ਗਿਆ, ਇਹਨਾਂ ਨੇ ਦੂਜਿਆਂ ਦੇ ਨਾਲ ਵੀ ਇਹ ਭਾਣਾ ਕਰ ਜਾਣਾ। ਹੁਣ ਦ੍ਰਿੜਤਾ ਆਪਣੇ ਅੰਦਰ ਵੀ ਪੈਦਾ ਹੋਰ ਹੋਵੇ, ਦੂਜਿਆਂ ਦੇ ਵਿੱਚ ਵੀ ਹੋਵੇ। ਉਹਨੇ ਉੱਚੀ ਉੱਚੀ ਪੜ੍ਹਨਾ ਸ਼ੁਰੂ ਕਰ ਦਿੱਤਾ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ।